ਕੀ ਕੀ ਮੰਗਦੇ ਭਾਈ?
ਇਹਦਾ ਬੱਤੀ ਹਜ਼ਾਰ ਰੁਪਏ ਜੀ, ਦੋ ਪੱਠਾਂ ਨੇ ਜੀ ਨਾਲ ਨਾਲ ਆ ਵੀ ਦੇਖੋ ਜੀ ਜਾਨਵਰ ਆ।
ਕੋਈ ਨਹੀਂ ਮੰਗੀ ਜਾਣਦੇ, ਉਹਨੇ ਕਿਹਾ ਆਪਾਂ ਦੇ ਦੇ ਪੈਸੇ ਮੰਗ।
ਇਹ ਵੀ ਇਹ ਇਹ ਵੀ ਬੱਕਰੀਆਂ ਨੇ ਦੋਨੇ ਹਨਾ?
ਹਾਂ, ਦੋਏ ਬੱਕਰੀਆਂ ਨੇ ਜੀ, ਨਾਲੇ ਐ ਨਹੀਂ ਕਿਸੇ ਹੋਰ ਦੀਆਂ ਨੇ, ਦੇਖੋ
ਬਾਰੀ ਤੋਂ
ਜਾ ਓਏ ਖਰਚਾ ਪਰਾਂ ਕਰੀ।
ਕਰ ਲੈਣ ਦੇ ਬਾਹਰ। ਪੱਠਾਂ ਵੀ ਪੂਰੀਆਂ ਵਧੀਆ ਨੇ ਇਹਦੇ ਨਾਲ।
ਉਹ ਦੁੱਧ ਵੀ ਗੁਰੂ
ਹਾਂ ਹਾਂ, ਐਖੜ ਨਹੀਂ ਹੈਗਾ ਜੀ, ਸਵੇਰੇ ਸਵੇਰੇ ਵਾਲਾ ਦੁੱਧ ਨਾਲੇ।
ਆਪਾਂ ਵੀਡੀਓ ਲੈਣਾ ਐਵੇਂ ਐਵੇਂ।
ਤੁਸੀਂ ਦੁੱਧ ਚੋਣਾ ਜਾਂ ਮੇਮਣੀ ਪਾਲਣੀ ਹੈ?
ਨਹੀਂ, ਦੁੱਧ ਚੋਣਾ ਹੁੰਦਾ, ਇਹਨੂੰ ਸ਼ੌਕ ਹੈ, ਦੁੱਧ ਵੀ ਇਹਨੇ ਚੋਣਾ ਹੁੰਦਾ।
ਨਾ ਨਾ, ਚੋਲੇ ਵੀ ਭੋਲੀ ਧਾਰਾ ਹੀ ਜੰਮੀ।
ਇਹ ਇਹ ਕਿੰਨਾ ਦੁੱਧ ਦੇ ਦਿੰਦੀ ਹੈ?
ਇਹ ਤਾਂ ਅਸੀਂ ਤਾਂ ਮੈਂ ਨਹੀਂ ਝਗਾਉਣੀ, ਝੂਠ ਨਹੀਂ ਬੋਲਦੇ, ਤਾਂ ਅਸੀਂ ਮੇਮਣੀਆਂ ਪਲੀਆਂ ਹੋਈਆਂ ਨੇ।
ਨਹੀਂ, ਇਹ ਤਾਜੇ ਨਾਲ
ਦੁੱਧ ਹੋਊਗਾ ਜੀ ਢਾਈ ਕਿਲੋ ਇਹ ਸਾਡੇ, ਤੂੰ ਕਹਿ ਦਈਏ ਪੰਜ ਕਿਲੋ ਦਾ ਕੋਈ ਫਾਇਦਾ ਨਹੀਂ।
ਕੋਈ ਥਣ ਥਣ ਚ ਫਰਕ ਫੁਰਕ ਤਾਂ ਨਹੀਂ ਭਾਈ?
ਜਮੀ ਵੀ ਨਹੀਂ, ਜ਼ਿੰਮੇਵਾਰੀ ਆ ਆਪਣੀ, ਜ਼ਿੰਮੇਵਾਰੀ ਆ ਆਪਣੀ।
ਹੈ? ਕਿਉਂ ਜੀ,
ਉਸੇ ਫੜ ਲਿਆ।
ਪਸੰਦ ਹੈ ਜੀ?
ਤੁਸੀਂ ਦੱਸੋ, ਸਾਨੂੰ ਨਹੀਂ ਪਤਾ।
ਜੀ ਮੇਰੇ ਤਾਂ ਐ ਪਸੰਦ ਹੈ ਵੀ ਦੋ ਮੇਮਣੀਆਂ ਨੇ ਥੱਲੇ, ਇੱਕ ਬੱਕਰੀ ਆ, ਤੁਹਾਡਾ ਵਾਧਾ ਵਾਜੂ।
ਆਹ ਤਿੰਨ ਜਾਨਵਰ ਹੋ ਗਏ ਜੀ, ਨਾਲ ਤਾਂ ਹੋਈਆਂ ਵੀ ਨੇ, ਇਹਨੂੰ ਚੁਗਾਈ ਜਾਇਓ ਜੀ।
ਬਚੇ ਵੀ ਨੇ ਦੋ ਥੱਲੇ, ਪੱਠਾਂ ਤਕੜੀਆਂ ਨੇ।
ਜਿਹੜਾ ਕੋਈ ਆਇਆ ਨੇ ਵੀ ਹੋਈਆਂ
ਕੋਈ ਕੱਲ ਨੂੰ ਮੰਗੂਗਾ, ਇੱਕ ਵੇਚ ਵੀ ਸਕਦੇ ਹੋ ਵਿੱਚੋਂ ਇਹਨਾਂ ਚੋਂ।
ਨਹੀਂ, ਹਜੇ ਤਾਂ ਕੁਛ ਨਹੀਂ ਵੇਚਣਾ, ਉਹ ਤਾਂ ਖਰੀਦ ਖੁਰੀਦ ਲੈ ਕੇ ਵੇਚੀ ਜਾਣੀ।
ਬਾਬੇ
ਖਰੀਦੇ ਹਜੇ ਤਾਂ ਖਰੀਦ ਹੀ ਰਹੇ ਆ।
ਚਲੋ ਵੇਚਣ ਦਾ ਵੀ ਕੋਈ ਡਰ ਨਹੀਂ
ਚੁੰਗੀ ਜਾਣਦੇ ਜੀ, ਛੇ ਮਹੀਨੇ ਚ ਹੋ ਜਾਣਗੀਆਂ ਮੇਮਣੀਆਂ, ਮੈਂ ਚੁੰਗੀ ਜਾਣਗੀਆਂ।
ਆਪਾਂ ਇੱਕ ਹੋਰ ਸੌਦਾ ਕਰ ਉਹ ਵੀ ਮੈਂ ਨਾਲ
ਹੈ।
ਉਧਰ ਜਾ ਕੇ ਉਧਰ।
ਕਿੰਨੇ ਲੈਣਾ
ਆਪਾਂ ਉਧਰ ਚੱਲਦੇ ਹਾਂ ਤਿੰਨੇ ਜਣੇ, ਚਿੰਤਾ ਨਾ ਮੰਨ ਤੂੰ। ਆ ਜਾਓ, ਆ ਜਾ ਕੁੜੀਏ।
ਓਏ
ਹੁਣ ਤੂੰ ਕਹਿੰਦੀ ਆ ਵੀਡੀਓ ਚਲਾਈ ਭਾਈ ਮੈਨੂੰ।
ਅੱਗੇ ਆ ਜਾ ਗੁਰੂ ਵੀਡੀਓ ਵਿੱਚ।
ਓਏ ਆਪਣੇ ਪਾਸਟਰ ਨੇ ਇਹ, ਜੀਸੂ ਵੀਸੂ ਨੂੰ ਮੰਨਦੇ ਨੇ ਵਿਚਾਰੇ, ਭਗਤ ਲੋਕ ਐ ਇੱਥੇ ਫਿਰੋਜ਼ਪੁਰ ਦੇ ਨੇ, ਆਪਣੇ ਜਾਣ ਪਛਾਣ ਦੇ ਨੇ, ਦੋ ਸਾਲ ਹੋ ਗਏ।
ਅੱਛਾ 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 ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਨਾ ਨਾ, ਠੀਕ ਠੀਕ।
ਇਹਦਾ ਰਿਸ਼ਤੇਦਾਰਾਂ ਚੋਂ ਵਰਤਦਾ ਮੈਂ ਇਹਨਾਂ ਨਾਲ।
ਨਾ ਠੀਕ।
ਹਾਂ
ਅੰਕਲ ਵੀਡੀਓ
ਲੈ ਸਾਈ ਦੇ ਬਈ।
ਸਾਰੀ ਸਾਈ ਅੰਕਲ ਹੈਗੇ ਤੁਹਾਡੇ ਪਾਸ? ਮੇਰੇ ਕੋਲ ਤਾਂ ਆਪਣੇ ਕੋਲ ਪਾ ਲਓ।
ਚੱਲ ਮੈਂ ਮੇਲੋ ਪਾ ਦੇਣਾ, ਕੋਈ ਗੱਲ ਨੀ।
ਮੈਂ ਤਾਂ ਮਾਂ
ਨਾ ਹੈਗੇ ਮਿਲ ਲਵੇ। ਲੈ ਪੰਜ ਸੌ ਦਾ ਲੋਟ ਹੈ।
ਨਹੀਂ, ਫਿਰ ਖਾਤੇ 'ਚ ਪਾ
ਕੋਈ ਨਹੀਂ, ਕੋਈ ਨਾ ਕਰ।
ਹਾਂ ਕਰੀਏ ਹੁਣ। ਲੈ ਬਈ ਕਾਲਿਆ, ਇਹਨਾਂ ਨੇ ਕਦੇ ਬੱਕਰੀ ਨਹੀਂ ਲਈ।
ਹੂੰ।
ਅਣਜਾਣ ਮੂਹਰੇ ਨਾ ਉੱਪਰੇ ਪਾਣੀ 'ਚ ਡੂੰਘਾ ਹੀ ਲੱਗਦਾ ਹੁੰਦਾ ਹੈ, ਵੀ ਕਿਤੇ ਡੁੱਬ ਨਾ ਜਾਈਏ
ਸਹੀ ਗੱਲ ਹੈ।
ਹਾਂ, ਹੁੰਦਾ ਹੈ ਨਵੇਂ ਬੰਦੇ ਦਾ।
ਨਵੇਂ ਬੰਦੇ ਨੂੰ। ਤੇ ਮੈਂ ਇਹਨਾਂ ਨੂੰ ਤਸੱਲੀ ਦਿੱਤੀ ਵੀ ਪੱਠ ਨਵੀਂ ਹੈ, ਦੋ ਮਹੀਨੇ ਤਾਂ ਹਜੇ ਤੁਸੀਂ ਚੋਇਓ ਨਾ, ਤੁਹਾਡੀਆਂ ਵੀ ਇਹ ਬੱਕਰੀਆਂ ਬਣ ਜਾਣਗੀਆਂ ਚੁੰਗ ਚੁੰਗ, ਵੀ ਬੱਕਰੀ ਵਧੀਆ।
ਬਾਕੀ ਨਾਲ ਪੱਠਾ ਨੇ ਪੁੱਤੋ ਮੋੜ, ਦੋ ਤਿੰਨ ਮਹੀਨੇ ਛੇੜਿਓ ਜੀ ਇਹਨੂੰ ਹਲੇ। ਹੂੰ। ਪੱਤਾ ਲੱਗ ਗਿਆ ਹੁੰਦਾ ਉਹਤੇ ਤੋੜ ਰਹੀਆਂ ਨੇ ਪੱਤਾ।
ਹਾਂ ਪਤਾ ਲੱਗ ਗਿਆ ਤੋੜਨਾ। ਕਿਤਾ ਕਹਿੰਦੇ ਨੇ ਕੁਛ ਹੋਰ, ਪਰ ਮੈਂ ਉਹ ਇਹਨਾਂ ਦੀ ਗੱਲ ਤੇ ਨਹੀਂ ਜਾਂਦਾ।
ਹਾਂਜੀ ਹਾਂਜੀ ਹਾਂ ਜੀ, ਉਹ ਤਾਂ ਤੁਹਾਨੂੰ ਵੀ ਪਤਾ ਹੀ ਹੈ ਜੀ, ਹੁਣ ਰੋਜ਼ ਦਬਾਉਂਦੇ ਹਾਂ।
ਇਹ ਤਾਂ ਕਹਿੰਦੇ ਪੰਦਰਾਂ ਸੋਲਾਂ ਦੀ ਲੈ ਦੇ, ਮੈਂ ਕਿਹਾ ਨੇੜੇ ਵੀ ਨਹੀਂ ਲੱਗਣ ਦੇਣੇ ਉਹਨੇ। ਤੂੰ ਸਾਰੀਆਂ ਗੱਲਾਂ ਛੱਡ, ਪੱਠ ਦਾ ਵੀਹ ਹਜ਼ਾਰ ਰੁਪਈਆ ਲੈ
ਠੀਕ ਹੈ ਜੀ, ਕੋਈ ਨਾ।
ਦੇ ਦੇ ਇਹਨਾਂ ਨੂੰ। ਗੱਡੀ ਅਸੀਂ ਕਰਾ ਲਈ, ਖੁਰਲੀ ਲੈ ਲਈ, ਨੀਰਾ ਲੈ ਲਿਆ, ਦੋ ਬਰਬਰੀਆਂ ਖਰੀਦ ਲਈਆਂ, ਵਿੱਚ ਇਹ ਵਗ ਜੂਗੀ ਵਿਚਾਰੀ।
ਠੀਕ ਹੈ ਜੀ, ਠੀਕ ਹੈ ਜੀ। ਨਾ ਠੀਕ ਹੈ ਜੀ।
ਲੈ
ਨਹੀਂ ਰਾਜੂ, ਫਰਕ ਵਾਲਾ ਫਰਕ ਵਾਲਾ ਇਹ।
ਹੈ
ਮੈਂ ਕੀ ਮੰਗਿਆ?
ਮੈਂ ਤਾਂ ਬੱਤੀ ਹਜ਼ਾਰ ਰੁਪਇਆ ਮੰਗਿਆ ਜੀ ਵੀਰੇ। ਰਾਜੂ, ਮੈਂ ਵੀ ਲਵੇ ਲਾ ਕੇ ਕਹੂੰਗਾ ਤੈਨੂੰ, ਬਾਹਲੀ ਟਪਾਰਬਾਜੀ ਨਹੀਂ ਕਰਦਾ, ਪਰ ਬੱਕਰੀ ਲੈ ਜਾ ਅਠਾਈ ਹਜ਼ਾਰ ਦੀ, ਤੀਹ ਨਹੀਂ ਕਿਹਾ ਤੈਨੂੰ, ਸਾਰਾ ਕੁਝ ਛੱਡ ਕੇ। ਉਹ ਬਾਈ ਨੇ ਮੈਨੂੰ ਆਉਣ ਸਾਰੇ ਪਹਿਲਾਂ ਹੀ ਕਿਹਾ ਕਾ ਤੂੰ ਅੜਦਾ ਸੌਦੇ।
ਉਹਨੇ ਤਾਂ ਫਿਰ ਪਹਿਲਾਂ ਹੀ ਕਹਿਤਾ ਵੀ ਤੂੰ ਅੜਦਾ ਹੈ।
ਕਾਹਨੂੰ ਅੜਦੇ ਆ, ਜਾਨਵਰ ਵੀ ਦੇਖ ਵਿੱਚ, ਜਾਨਵਰ ਵੀ ਚੰਗੇ ਨੇ।
ਵੀਡੀਓ ਚ
ਅੜੇ ਕੀ ਆ ਯਾਰ, ਇਹਨੂੰ ਵੀ ਪਤਾ ਰਾਜੂ ਕੌਣ ਦਿੰਦਾ ਵੀਹ ਹਜ਼ਾਰ ਦੋ ਪੱਟਾਂ ਵਾਲੀ ਬੱਚੇ ਵਾਲੀ।
ਛੱਜਾਂ
ਐ ਤਾਂ ਮਿਲ ਜੂ ਲੱਛੀ ਫਿੱਕੀ, ਪੰਦਰਾਂ ਦੀ ਵੀ ਮਿਲ ਜੂ।
ਬਾਈ ਗੱਲਾਂ ਫੇਰ ਕਰ ਲਿਓ ਰਾ, ਮੈਨੂੰ ਦੱਸੋ ਜੇ ਕੋਈ ਗੁਲਝ ਹੈ ਤੁਹਾਡੀ ਗੱਲ ਦੀ। ਨਹੀਂ ਲੈਣੀ ਕਿਵੇਂ ਕਰਨਾ?
ਰਹਿ ਕਰ ਲਾ, ਰਾਏ ਨਾਲ ਨਾ
ਹਾਂ, ਮਨ 'ਚ ਫਰਕ ਨਾ ਰੱਖਿਓ, ਨਹੀਂ ਲੈਣੀ ਨਾ ਵੀ ਲਓ, ਕਿਉਂ ਵੀ ਆਪਾਂ ਨੂੰ ਕੀ ਹੈ।
ਇੱਧਰ ਆਇਓ ਭਾਜੀ ਇੱਕ ਮਿੰਟ।
ਸਹੀ ਗੱਲ ਹੈ।
ਹਾਂ,
ਜਿੰਨਾ ਚੰਗਾਉਣਗੇ ਉਨੀ ਪੜਨਗੀਆਂ।
ਹੁਣ ਗੱਡੀ ਦਾ ਤੁਹਾਡੀ ਭਾੜਾ ਆਪਾਂ ਨੇ ਕਰ ਲਿਆ, ਜਾਏ ਰਹੀ ਹੈ।
ਹਾਂਜੀ ਹਾਂਜੀ।
ਦੋ ਜਿੱਥੇ ਹੋ ਜਾਣਗੀਆਂ, ਤੀ ਵੀ ਵਗ ਜੂ।
ਠੀਕ ਹੈ।
ਅੱਗੇ ਕਰ।
ਝੋਲਾ ਲੱਗਿਆ ਹੋਇਆ, ਕਣਕ ਆਉਂਦੀਆਂ ਨਹੀਂ ਵਿੱਚੇ, ਗੱਡੀ ਚੋਂ ਪੈ ਜਾਣਗੀਆਂ। ਨਹੀਂ ਕਹਿੰਦਾ ਡਰਾਈਵਰ ਨੂੰ ਮੂਹਰੇ ਬਿਠਾ ਲਾ ਭਾਈ ਬੱਚਿਆਂ ਨੂੰ।
ਹਾਂ, ਬੱਚੇ ਮੂਹਰੇ ਬਹਿ ਜਾਣਗੇ।
ਤੁਸੀਂ ਮੇਰੀ ਗੱਲ ਮੰਨ ਲਓ,
ਚਲੋ ਜੋ ਤੁਸੀਂ ਕਹਿ
ਨਵੀਂ ਪੱਠ ਹੈ, ਦੂ- ਦੂਏ ਸੂਏ ਹੈ।
ਅੱਛਾ, ਦੂਜੇ ਦੂਜੇ
ਹੈ ਬੁੜੀ ਨਹੀਂ ਹੈਗੀ ਬਾਈ ਇਹ।
ਨਵੀਂ ਆ ਜੀ, ਛੇ ਦੰਦ ਆ ਜੀ ਹਲੇ।
ਤੁਸੀਂ ਕਹਿੰਦੇ ਹੋ ਸਫਾਈ ਨਹੀਂ, ਸਫਾਈ ਤਾਂ ਮੈਂ ਦੱਸਦਾ, ਜਿੱਦੇ ਮੈਂ ਆ ਗਿਆ ਇਹਦੇ ਬਾਲ ਬੂਲ ਜੇ ਸਾਰੇ ਮੁੰਨੇ ਆਉਂਗਾ, ਪੱਟਾਂ ਪੁੱਟਾਂ ਤੋਂ ਸਾਫ਼ ਹੋ ਜੂਗੀ, ਬਾਲ ਝਾੜ ਜੂਗੀ ਇਹ ਜੇ।
ਤਾਂ ਬਾਈ ਵੀ ਕਰਦੇ ਆ ਬਾਈ ਤਾਂ।
ਦਿਓ। ਅਸੀਂ ਬੱਕਰੀ ਸਫਾਈ ਵਾਲੀਆਂ ਰੱਖਦੇ, ਗੰਦੀਆਂ।
ਬਾਈ ਗੰਦੀਆਂ ਨਹੀਂ ਹੈਗਾ, ਸਾਬਣ ਲਾ ਕੇ ਨਮਾ ਦੀ। ਇਹ ਕਿਹੜੇ ਨਮਾਉਂਦੇ ਨੇ, ਲਿਬੜੀਆਂ ਪਈਆਂ ਨੇ ਇਹ ਵਿਚਾਰੀਆਂ, ਗਿੱਲੇ ਸੁੱਕੇ 'ਚ ਬਹਿੰਦੀਆਂ ਨੇ। ਕਿਉਂ ਜੀ?
ਸਹੀ ਗੱਲ ਆ ਬਾੜਿਆਂ ਦਾ।
ਕਿਸੇ ਦੇ ਭੀੜਾ ਬਾੜਾ, ਕਿਸੇ ਦੇ ਚੌੜਾ ਬਾੜਾ।
ਹੂੰ।
ਚਮਕਾ ਮਾਰਨੀਆਂ ਚਮਕਾ ਕੇ
ਇਹ ਕਿਹੜਾ ਦਰਸ਼ਨ,
ਇਹਨਾਂ ਦਾ ਆਪਣਾ ਨਹਾਉਣ ਦਾ ਟਾਈਮ ਨਹੀਂ।
ਆ
ਇਹ ਕਿਹੜਾ ਦਰਸ਼ਨ ਦੁੰਮਣ ਵਾਲਾ ਹੈ?
ਸੌਦਾ ਕਰੋ,
ਇਹ ਕਿਹੜਾ ਦਰਸ਼ਨ ਦੁੰਮਣ ਵਾਲਾ ਵੀ ਵਿੱਗਿਆਂ ਵੀ ਖੰਡੀਆਂ ਬੈਠੀਆਂ ਨੇ।
ਸੌਦਾ ਕਰੋ ਬਾਈ ਅੱਗੇ ਜਾ।
ਅਸੀਂ ਤਾਂ ਪ- ਪਸ਼ੂ ਰੱਖੇ ਰੱਖੇ ਬੱਕਰੀਆਂ, ਬਿਲਕੁਲ ਗੰਦਗੀ ਚ ਨਹੀਂ ਰੱਖਦੇ ਅਸੀਂ।
ਇਹ ਤਾਂ ਦੇਖਾ ਦੋ ਨੇ ਇਹ, ਇਹ ਦੋ ਨੇ, ਨਾ ਤਾਂ ਉਹਨੂੰ ਨਹਾਉਣ ਦਾ ਟਾਈਮ ਨਾ ਇਹਨੂੰ। ਗੰਜੇ ਜੇ ਦੋਏ ਭਾਈ ਨੇ
ਹਾਂ।
ਪਤਾ ਕੋਈ ਨਾ, ਇਹ ਪਤਾ ਕਿਹੜਾ ਚੋਟਾ ਕਿਹੜਾ
ਹੈ, ਨਹਾਉਂਦੇ ਨਹੀਂ ਹੈਗੇ। ਅਰੇ ਇਹ ਨਹੀਂ ਪਤਾ ਇਹਨਾਂ ਦੇ ਜੂਆਂ ਵੀ ਹੋਣ,
ਪੱਕੀ ਗੱਲ ਆ, ਪੱਕੀ ਗੱਲ ਬਾਈ, ਪੱਕੀ ਗੱਲ ਹੋਣੀ।
ਹੈ ਜੂਆਂ ਵੀ ਹੋ ਸਕਦੀਆਂ ਨੇ, ਚਿਚੜੀਆਂ ਲੱਗਦੀਆਂ ਨੇ ਸਾਡੇ।
ਚੜ ਜਾਂਦੇ ਨੇ ਬਾਈ ਚਿਚੜੀਆਂ ਨੇ ਤੋਂ ਨਹੀਂ ਵੀ।
ਇਹਦਾ ਸਰੋਟਾ ਇਹਦੇ ਨੂੰ ਦਿਖੂ।
ਹੋਰ।
ਓਏ ਮੇਰੇ ਚਿਚੜੀ ਚੜ ਗਈ, ਮੈਂ ਤੋੜੀ ਕਰਾਂ।
ਹੈ ਮੇਰੇ ਵੀ ਦਿਖੂ ਜੋ ਮੇਰਾ ਵੀ ਸਰੋਟਾ।
ਹਾਂ ਓ ਬਾਈ,
ਤੇਰੇ ਨਹੀਂ ਦੇਖਣੀ, ਤੂੰ ਸਾਫੀ ਬੰਨੀ ਫਿਰਦਾ।
ਹਾਂ ਹਾਂ ਬੋਲ।
ਸਾਰੀਆਂ ਗੱਲਾਂ ਛੱਡ, ਸੌਦਾ ਕਰ, ਨਹੀਂ ਤਾਂ ਇਹ ਜਾਂਦੇ ਨੇ, ਬੱਕਰੀਆਂ ਨਹੀਂ ਲੈਂਦੇ।
ਹਾਂ ਬੋਲ। ਹਾਂ ਕੋਈ ਨਾ, ਦੱਸ ਕੋਈ ਨਾ, ਕੋਈ ਠੀਕ ਹੈ ਜੀ।
ਉਦੋਂ ਬਾਅਦ ਕਈ ਛੱਡੇ ਨਕਾਤ ਕਰੇ, ਕਹਿੰਦੇ ਸਾਡੇ ਨਹੀਂ ਪਸੰਦ ਨਾ, ਚੰਗੀਆਂ ਚੰਗੀਆਂ ਦਿਖਾਤੀਆਂ।
ਨਾ ਠੀਕ ਹੈ ਜੀ, ਬੋਲੋ ਜੀ।
ਵੀਹ ਹਜ਼ਾਰ ਰੁਪਇਆ ਦਿੰਨੇ ਆ ਭਾਈ।
ਉਹ ਨਹੀਂ, ਉਹ ਵੀ ਤਾਂ ਪਹਿਲਾਂ ਮੈਨੂੰ ਸੁਣ ਕੇ ਮੈਂ ਕੀ ਬੋਲਾਂ।
ਫਿਰ ਹੋਰ ਕੀ ਕਹਿਣਾ ਤੂੰ?
ਮੈਂ ਅਠਾਈ ਦੀ ਕਹਿੰਦਾ, ਸਤਾਈ ਦੀ ਲੈ ਜਾ, ਜਾਂ ਸਤਾਈ ਦੀ ਲੈ ਜਾ ਬਸ।
ਕੋਈ ਅਠਾਈ ਦੀ ਸਹੀ ਰਾਜਾ ਨਾ ਸਹੀ ਆ ਜਾ,
ਉਹ ਨਾਲ ਮੇਵਨੀਆਂ ਕਣੀ ਵੀ ਦੇਖ ਲੈ ਖਸਮਾ।
ਤੂੰ ਥੱਲੇ ਆ, ਥੱਲੇ ਆ।
ਦੱਸ ਬੋਲ ਥੱਲੇ ਤੂੰ ਬੋਲ,
ਹਜ਼ਾਰ ਹੋਰ ਘੱਟ ਦੇ ਦੇ ਯਾਰ,
ਹੈ
ਬਸ ਕਰ, ਜ਼ੋਰ ਲੱਗਦਾ ਤੇਰਾ।
ਹਜ਼ਾਰ ਹੋਰ ਜੋਰੇ ਲੱਗਦਾ ਬੈਠੇ ਦਾ ਮੇਰਾ।
ਉਹ ਬੇਬੇ ਖੜੀ ਆ ਨਾਲ ਵਾਲੀ, ਐ ਵੀ ਦੇਖ
ਕੋਈ ਨੂੰ ਵੇਚ ਦਾਂਗੇ।
ਬੇਬੇ ਨੂੰ ਵੀ ਲੈ ਜਾਂਗੇ, ਬਾਪੂ ਨੂੰ ਵੀ ਲੈ ਜਾਂਗੇ ਅਸੀਂ।
ਬੇਬੇ ਲੈ ਜੋ।
ਹੋ ਤੂੰ ਤੋਰਨ ਵਾਲਾ ਬਣ, ਕਿਉਂ ਜੀ? ਹਿਸਾਬ ਨਾਲ ਦੇ,
ਬੋਲੋ ਜੀ ਬੋਲੋ, ਬਾਤ ਤੁਸੀਂ ਦੱਸਣਾ ਜੀ।
ਸਹੀ ਦੱਸ।
ਸਹੀ ਦੱਸਿਆ ਮੈਂ ਤਾਂ।
ਸਤਾਈ ਹਜ਼ਾਰ
ਹੂੰ
ਲੈ ਲਿਆ ਬਈ ਬੱਕਰੀ।
ਕਰੋ ਕਰੋ ਸੌਦਾ।
ਇਮਾਨਦਾਰੀ ਤੇ ਕਿਹਾ ਹੈ ਤੇਰਾ, ਪਰਾਂ ਕਰ ਹੱਥ ਓਏ, ਕੱਚੀਆਂ ਜਿਹੀਆਂ ਗੱਲਾਂ ਨਹੀਂ ਕਰਦਾ ਹੈਗਾ।
ਹੂੰ ਨਾ ਵੀਰੇ ਨਾ, ਨਹੀਂ ਰਾਜੂ ਨਹੀਂ, ਜਾਂ ਛੱਬੀ ਹਜ਼ਾਰ ਦੀ ਲੈ ਜਾ, ਦੇਣ ਵਾਲੀ ਗੱਲ, ਹੋਰ ਦੱਸ।
ਬਾਈ ਹਜ਼ਾਰ ਦੀ ਬੱਕਰੀ ਦੇ ਚੱਕ। ਹੋਰ ਕਰਨਾ ਕੀ ਹੈ? ਕਈ ਕਰਨਾ ਹੈ।
ਮੇਮਨੀਆਂ ਦੀ ਕਦਰ ਪਾ, ਅੜਤੀ ਆ ਚੌਵੀ ਅੱਠ ਹਜ਼ਾਰ ਨੂੰ ਨਗ ਪੈਂਦਾ, ਪੱਠਾ ਨਹੀਂ ਭੈਣ ਨੂੰ ਪੰਜ ਪੰਜ ਹਜ਼ਾਰ ਦੀਆਂ ਹੁਣ।
ਅੱਛਾ, ਮੇਮਨੀ ਦੀ ਕਦਰ ਪਾ,
ਮੇਮਨੀਆਂ ਨਾਲ ਦੇਖਦਾ ਸੀ ਕਿਹੋ ਜਿਹੇ ਕੰਮ ਦੀਆਂ ਨੇ, ਐ ਵੀ ਦੇਖ ਰਾਜੂ।
ਤੇਰੀ ਨਾ ਕਦਰ ਪਾ।
ਮੇਰੀ ਕਦਰ ਕਿੱਥੇ ਪਾਉਣਾ ਤੂੰ, ਬੱਕਰੀ ਤਾਂ ਪਾਉਂਦਾ ਨਹੀਂ, ਮੇਰੀ ਕਿੱਥੇ।
ਤੇਰੀ ਵੀ ਪਾਉਣੀ ਸਤਾ ਸਭ ਦੀ ਪਾਉਣੀ।
ਨਹੀਂ ਪਾਉਂਦਾ, ਨਹੀਂ ਪਾਉਂਦਾ।
ਕੱਕੂ ਪੱਕਾ ਜਾਂ ਨਿਸ਼ਾਨਾ ਲਾ ਦੇ ਵੀਰੇ। ਰਾਜੂ।
ਪੱਕਾ ਨਿਸ਼ਾਨਾ ਲਾਦਾ ਖੁਸ਼, ਪੱਕਾ ਹੀ ਨਿਸ਼ਾਨਾ।
ਹਾਂ, ਕੱਚੀਆਂ ਪੱਕੀਆਂ ਨਾ ਰੋੜਿਆ ਕਰ।
ਤੇ ਮੈਨੂੰ ਹਜ਼ਾਰ ਰੁਪਇਆ ਦੇਵੋਗੇ ਖੁਸ਼ ਹੋ ਕੇ?
ਹਾਂ, ਪੱਕਾ। ਹੈਂ?
ਮੈਨੂੰ ਤਾਂ ਦੇਵੋਗੇ ਹਜ਼ਾਰ।
ਕਹਿੰਦਾ ਤੈਨੂੰ
ਸਾਰਿਓ ਤੂੰ ਲੈ ਜੀ,
ਮੇਰੇ ਵਾਰੀ ਝੁੱਗਾ ਚੱਕ ਜਾਂਦੇ ਹੋ,
ਤੇਰਾ ਤੇਰੇ ਸੌਦਾ ਹੋ ਗਿਆ ਹਜ਼ਾਰ।
ਸਾਰਿਓ ਤੂੰ ਲੈ ਜੀ, ਸਾਰਿਓ ਤੂੰ ਲੈ ਜੀ।
ਮੇਰੇ ਪਿੱਛੇ ਝੁੱਗਾ ਚੱਕ ਜਾਂਦੇ ਹੋ ਤੁਸੀਂ।
ਇਹ ਸੌ ਤੈਨੂੰ
ਲੈ ਫੜ, ਉਹਨਾਂ ਕੱਚੀਆਂ ਗੱਲਾਂ ਨਹੀਂ ਕਰਦਾ, ਮੈਨੂੰ ਤਾਂ ਦੇਈ ਨਾ ਦੇਈ ਕੋਈ ਗੱਲ ਨਹੀਂ।
ਬੋਲ ਬੋਲ ਬੋਲ। ਹੂੰ, ਕੋਈ ਨਾ।
ਬੱਕਰੀ ਵੇਚਤੀ ਤੇਰੀ ਚੌਵੀ ਹਜ਼ਾਰ ਦੀ ਚੱਕ।
ਨਹੀਂ ਰਾਜੂ, ਇਹ ਤਾਂ ਮੇਰੀ ਇੱਕ ਗੱਲ ਸੁਣ ਰਾਜੂ, ਜੇ ਤਾਂ ਲੈ ਕੇ ਜਾਣੀ ਆ ਬੱਕਰੀ ਮੇਰੀ ਤਾਂ ਗੱਲ ਸੁਣ ਲੈ, ਮੇਰੀ ਗੱਲ ਸੁਣ, ਸੁਣ ਲੈ, ਮੇਰੀ ਗੱਲ ਸੁਣ ਲੈ ਇੱਕ ਤਾਂ ਮੈਂ ਇੱਕ ਵਾਰ ਭੱਜਣ ਦੇ, ਮੇਰੀ ਗੱਲ ਸੁਣ, ਕੋਈ ਗੱਲ ਨਹੀਂ ਹੈਗੀ।
ਨਾ ਨਾ, ਮੈਂ ਨਹੀਂ ਕਹਿੰਦਾ ਹੁਣ ਕੁਛ। ਨਾ ਲੈ ਗਿਆ ਬਸ। ਲੈ ਫੜ ਬਈ ਓਏ। ਓ ਛੱਡ ਪਰੇ, ਨਾਟੀ ਗੁਆਰ ਭੱਜਣਗੇ ਨਾਟੀ।
ਉਹ ਆ ਨਾਲ ਖਰੀਦੀ ਵੀ ਆ, ਵੀ ਬਾਈ ਬਾਈ ਵੇਚੀ ਵੀ ਆ, ਖਰੀਦੀ ਵੀ ਆ, ਸੜੀ ਆ ਉਹ।
ਫਿਰ ਨਾਲ ਖਰੀਦੀ ਆ ਉਹ, ਘੱਟ ਚ ਖਰੀਦੀ ਹੋ, ਪਰਾਂ ਹੋ ਜਾ, ਲੈ ਜਾਣ ਦੇ ਬੱਕਰੀ।
ਐ ਦੇਖ ਰਾਜੂ, ਬੱਕਰੀ ਲੈ ਕੇ ਜਿਵੇਂ ਸਾਢੇ ਪੱਚੀ ਹਜ਼ਾਰ ਦੀ ਲੈ ਜਾ ਬਸ, ਤੈਨੂੰ ਕਮਾਉਣ ਵਾਲੀ ਉਹ ਗੱਲ ਆ। ਪੱਠਾ ਵੀ ਹਜ਼ਾਰ ਨਾਲ ਦੋ ਇਹਦਾ ਕੀ ਲੜਾਈ ਕਹਿੰਦਾ ਆ ਪਰਦੇਸੀ ਨੇ ਫਿਰ ਬੱਕਰੀ ਕਣੀ ਵੀ ਦੇਖ, ਬੱਚੇ ਕਣੀ ਵੀ ਦੇਖ, ਪੱਠਾ ਵੀ ਦੇ ਲੈ, ਇੱਕ ਕਹੀ ਦੀਆਂ ਨੇ
ਓਏ ਪਰਦੇਸੀ ਨੇ ਓਏ, ਲੈ
ਅੱਖਾਂ ਵੀ ਦੇ ਲੈ, ਪੁੱਤਕਾਂ ਵਰਗੀਆਂ ਨੇ।
ਦੋ ਹੀ ਵਾਲੇ ਦਾਲੇ ਹੋ ਗਏ ਤੁਸੀਂ ਤਾਂ ਚੱਕ ਕੇ ਜੁੱਤੀਆਂ ਕੱਢ ਕੇ।
ਉਹ ਚੀਜ਼ ਦੇਖ ਨਾ। ਉਹ ਆਲੇ ਦੁਆਲੇ ਨਹੀਂ ਹੋਏ ਵੀਰੇ, ਆਲੇ ਦੁਆਲੇ ਨਹੀਂ, ਉਹ ਨਹੀਂ ਕਰਿਆ
ਨਹੀਂ, ਚੱਕਦੇ ਨੀ, ਤੈਨੂੰ ਕੁਛ ਨਹੀਂ ਕਹਿੰਦੇ, ਤੈਨੂੰ ਪਿਆਰ ਨਾਲ ਸਮਝਾਉਂਦੇ।
ਓਏ ਹੁਣ ਕਿਉਂ ਸਾਈ ਮੋੜਦੇ?
ਸਾਈ ਨਹੀਂ ਮੋੜਦਾ ਰਾਜੂ। ਆਪ ਉਹ ਦੇਖੀ ਨਾਲ ਬਾਰਾਂ ਪਰ ਖਰੀਦੀ ਹੋਈ ਆ, ਉਹ ਪੰਦਰਾਂ ਹਜ਼ਾਰ ਦੀ ਵੀ ਲੈਣੀ ਕਿਸੇ ਨੇ ਵੀਰੇ, ਇਹ ਚੀਜ਼ ਵੀ ਦੇਖ ਨਾ।
ਜਾਂ ਸਾਢੇ ਚੌਵੀ ਦੀ ਹੋ ਗਈ, ਛੱਡ ਦੇ।
ਲਾ ਹੋ
ਬਸ ਪਾ ਦੇ ਕੰਨ, ਮੇਰੇ ਭਾਈ ਦੀ ਕਦਰ ਕਰ ਯਾਰ ਫਿਰ ਕੋਈ।
ਇਹ ਬੱਚੇ ਫੜ ਲਓ ਬੱਚੇ।
ਹਾਂ ਲੈ ਜਾ, ਖੁਸ਼ ਹੈ?
ਹੋਰ
ਕੋਈ ਨਾ, ਕੋਈ ਨਾ।
ਆ ਸਕੈਨਰ ਦੇ ਤੇਰਾ।
ਪੈਸੇ ਦਿਓ।
ਚਲੋ ਜੀ, ਫੜੋ ਬੱਚੇ, ਲੈ ਪਰਚੀ ਦੇ, ਪਰਚੀ ਕਰਾ ਕੇ ਆਈਏ।
ਹਾਂ ਅਸੀਂ ਸੌਦਾ ਅਗਲੇ ਦਾ ਵੇਚਦੇ ਹੁੰਦੇ ਆ, ਕੱਚ ਕਰੋੜੀ ਜੀ ਗੱਲ ਨਹੀਂ ਕਰਦਾ ਹੁੰਦਾ ਮੈਂ।
ਹਾਂ, ਉਹੀ ਗੱਲ, ਸਹੀ ਗੱਲ ਆ ਯਾਰ।
ਰਾਜੂ, ਬਾਈ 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 ਕੁੜੀ ਬੰਦੇ ਫਿਰਦੇ ਨੇ ਬਾਈ ਬਾਈ ਹਜ਼ਾਰ ਨੂੰ, ਇਹ ਪੰਜ ਲੈਤੇ ਬਣੇ ਆ, ਬਾਈ ਹਜ਼ਾਰ ਦੀ ਵਿਕ ਜੂ।
ਮੁਕੱਦਰ ਇਹਨਾਂ ਦੇ ਮਾੜੀ ਆ, ਪਤਾ ਨਹੀਂ ਚੰਗੀ ਐ। ਜੇ ਤੂੰ ਨਾ ਲੈਂਦਾ ਬਾਈ,
ਇਹ ਚੀਜ਼ ਗੱਲ ਆ, ਇੱਕ ਭਰਵਾ ਜਾਂਦਾ ਤੇ ਗੱਲ ਕਰਦੇ ਆ ਸੌਦੇ ਦੀ ਗੱਲ
ਚੱਲ ਹੁਣ ਛੱਡ ਪਰਾਂ, ਨਾ ਲੈ ਨਾ ਸਹੀ।
ਹਾਂ ਨਾ ਲੈਂਦਾ ਯਾਰ, ਤੈਨੂੰ
ਆ।
ਬਸ ਲੈ ਲਈ ਲਵਾ ਸਾਡੇ ਕੋਲ ਨਹੀਂ।
ਮਜਬੂਰੀ ਦਾ ਲੈ ਲਈ।
ਚੌਵੀ ਹਜ਼ਾਰ ਦੀ ਮਹਿੰਗੀ ਹੋ ਗਈ, ਹੋ ਗਈ।
ਬੱਚੇ ਚੱਕੋ ਜਰਾ ਬਾਹਰ।
ਬਾਈ ਚੱਕ ਲਿਓ ਬਾਈ ਦਾ ਸਕੈਨਰ ਦਿਓ।
ਕੋਈ ਨਾ ਕੋਈ ਚੱਕਰ
ਅੰਦਰ ਤੋਂ ਪੈਸੇ ਦੇ।
ਖਵਾ ਓਏ, ਲਿਆ ਹਾਂ ਦੇ ਓਏ ਪੈਸੇ।
ਹਾਂ ਬਾਈ, ਉਹਨੂੰ ਕਹਿ ਦੇ ਬਾਈ ਕਦੇ ਗੱਡੀ 'ਚ ਰੱਖ ਲੈ ਮੂਹਰੇ, ਜ਼ਿੰਮੇਦਾਰੀ ਉਹਦੀ ਕਰਾ ਦੀ ਬਾਈ, ਉਹਦੇ ਮੂਹਰੇ ਗੱਡੀ 'ਚ ਕਰਾਇਆ ਜਾ। ਲੈ ਜਾਓ ਬੱਕਰੀ ਫੜ ਕੇ, ਲਿਖਿਆ ਕੇ ਆਇਓ ਬਾਈ। ਖੜ ਜਾ, ਤੋਰਦੇ ਆ ਬੰਦਾ ਬਾਈ, ਲਿਖਿਆਈ ਵੀ ਕਰਾਉਣੀ ਹੈ, ਨਾਲ ਲੈ ਜਾਓ ਬੰਦਾ।
ਹਾਲ ਪਾ ਫੜ ਜਾ ਮਾਰਿਆ ਪੱਚੀ
ਚਲੋ ਆਪਾਂ ਚੱਲੀਏ ਫਿਰੋਜ਼ਪੁਰ।
ਮੇਰਾ ਸਾਈ ਵਾਲਾ ਦੇ ਦਿਓ ਜੀ, ਮੇਰਾ ਨੋਟ ਇਹ ਮੇਰਾ ਹੈ, ਆਪਦੇ ਲਈ ਦਿੱਤਾ ਸੀ ਮੈਂ,
ਆ ਸਾਈ ਤੈਨੇ ਆਪਾਂ ਲਓ।
ਆਪਦੇ ਲਈ ਦਿੱਤੀ ਸੀ ਬਾਈ।
ਚਲ ਦਿਓ ਪੈਸੇ।
ਕੋਈ ਨਾ ਯਾਰ, ਸਕੈਨਰ ਹੀ ਕਰ ਦਿਓ।